ਦੋਸਤੋ, ਐਨਰਜੀ ਦਾ ਇੱਕ ਰੂਲ ਹੈ ਕਿ ਉਹ ਕਿਤੋਂ ਆਂਦੀ ਹੈ ਤੇ ਕਿਤੇ ਜਾਂਦੀ ਹੈ। ਐਨਰਜੀ ਕੀ ਹੈ? ਹਿਊਮਨ ਦੀ ਲਾਈਫ ਦੇ ਵਿੱਚ, ਇਸ ਬਾਡੀ ਦੇ ਵਿੱਚ ਸਾਡੇ ਲਈ ਐਨਰਜੀ ਕੀ ਹੈ? ਜਿਹੜਾ ਸਾਡਾ ਹਾਰਟ ਹੈਗਾ ਆ, ਉਸ ਦੇ ਵਿੱਚ ਇੱਕ ਕਰੰਟ ਪੈਦਾ ਹੁੰਦਾ, ਇਸ ਕਰਕੇ ਉਹ ਧੜਕਦਾ ਆ। ਉਹ ਹੁਣ ਜਿਹੜਾ ਕਰੰਟ ਕਿੱਥੋਂ ਪੈਦਾ ਹੁੰਦਾ? ਉਹ ਕਰੰਟ ਦੀ ਵੀ ਤਾਂ ਆਖਰ ਕੋਈ ਖੁਰਾਕ ਹੋਏਗੀ ਹਰ ਚੀਜ਼ ਦੀ। ਜਿਹੜੀ ਵੀ ਐਨਰਜੀ ਆਪਾਂ ਗੱਡੀ ਯੂਜ਼ ਕਰਦੇ ਹਾਂ, ਉਹਦੇ 'ਚ ਪੈਟਰੋਲ ਪਾਉਂਦੇ ਆ। ਆਪਾਂ ਕੋਈ ਵੀ ਚੀਜ਼ ਜਿਹੜੀ ਆ, ਇੱਕ ਜਗ੍ਹਾ ਤੋਂ ਹੱਥ ਵੀ ਆ ਮੂਵ ਕਰਦੇ ਹਾਂ, ਇਸ ਨੂੰ ਵੀ ਐਨਰਜੀ ਲੱਗਦੀ ਹੈ। ਤੇ ਹਿਊਮਨ ਹਾਰਟ ਜਿਹੜਾ ਆ, ਸਾਡੀ ਬਾਡੀ ਦੇ ਵਿੱਚ ਸਭ ਤੋਂ ਪਹਿਲਾਂ ਉਹ ਜਿਹੜਾ ਮੂਵਿੰਗ ਪਾਰਟ ਹੈਗਾ, ਹਿਊਮਨ ਹਾਰਟ ਹੈਗਾ। ਉਹ ਜਿਹੜਾ ਹਿਊਮਨ ਹਾਰਟ ਹੈਗਾ ਆ, ਉਸ ਦੀ ਕੀ ਖੁਰਾਕ ਹੈਗੀ ਆ? ਜਿਸ ਜਿਸ ਵਕਤ ਹੁਣ ਅਸੀਂ ਇੰਡੀਪੈਂਡੈਂਟ ਘੁੰਮਦੇ ਆ, ਉਹ ਕਿਸ ਸ਼ਕਤੀ ਦੇ ਨਾਲ ਧੜਕਦਾ ਆ? ਉਸ ਸ਼ਕਤੀ ਦਾ ਨਾਂ ਹੈਗਾ ਪ੍ਰਾਣ ਸ਼ਕਤੀ। ਕੀ ਹੈ ਪ੍ਰਾਣ ਸ਼ਕਤੀ? ਜਿਹੜਾ ਅਸੀਂ ਸਵਾਸ ਲੈਂਦੇ ਆ, ਆਕਸੀਜਨ ਕਹਿ ਲਓ ਜਾਂ ਸਾਹ ਕਹਿ ਲਓ, ਉਹ ਜਿਹੜਾ ਸਾਹ ਹੈਗਾ ਆ, ਇਹ ਸਾਹ ਇੱਕ ਵਹੀਕਲ ਹੈਗਾ ਆ ਸਾਡੀ ਬਾਡੀ ਦੇ ਅੰਦਰ ਜਾਣ ਦਾ। ਇਸ ਦੇ ਵਿੱਚ ਇੱਕ ਸ਼ਕਤੀ ਹੈ ਜਿਸ ਨੂੰ ਅਸੀਂ ਕਹਿੰਦੇ ਆ ਪ੍ਰਾਣ ਸ਼ਕਤੀ। ਉਹ ਜਿਹੜੀ ਪ੍ਰਾਣ ਸ਼ਕਤੀ ਹੈਗੀ ਹੈ, ਉਹ ਸਾਡਾ ਬ੍ਰਿਜ ਹੈਗਾ ਆ ਬਿਟਵੀਨ ਸਾਡੀ ਬਾਡੀ ਦਾ ਉਹ ਕਰੰਟ ਜਿਹੜਾ ਸਾਨੂੰ ਜਿੰਦਾ ਰੱਖ ਰਿਹਾ, ਤੇ ਬਿਟਵੀਨ ਜਦੋਂ ਉਹ ਬਾਹਰ ਆਂਦਾ ਆ, ਤੇ ਉਹ ਹਰ ਵਾਰ ਅੰਦਰ ਜਾਂਦਾ ਆ, ਸਵਾਸ ਬਾਹਰ ਆਂਦਾ ਆ, ਉਹ ਪ੍ਰਾਣ ਸ਼ਕਤੀ ਸਾਡੇ ਅੰਦਰ ਜਾਂਦੀ ਹੈ। ਇਹ ਇੱਕ ਗ੍ਰੰਥ ਦਾ ਨਾਮ ਵੀ ਹੈ ਵਿਸ਼ਨੂੰ ਪੁਰਾਣ। ਇਹ ਉਸੇ ਚੀਜ਼ ਦੀ ਗੱਲ ਕਹੀ ਕਹੀ ਗਈ ਹੈ। ਇਹ ਕਿਸ ਹਿਸਾਬ ਦੇ ਨਾਲ ਇਹ ਇੱਕ ਜਿਹੜਾ ਆ, ਜਦੋਂ ਮੈਂ ਵਿਸ਼ਨੂੰ ਕਹਿੰਦਾ ਆ ਜਾਂ ਬ੍ਰਹਮਾ ਕਹਿੰਦਾ ਜਾਂ ਸ਼ਿਵ ਕਹਿੰਦਾ, ਇਹ ਤਿੰਨ ਅਲੱਗ-ਅਲੱਗ ਐਨਰਜੀਆਂ ਦੇ ਟਾਈਮਲੀ ਅਲੱਗ-ਅਲੱਗ ਨਾਮ ਹੈ। ਜਿਸ ਤਰ੍ਹਾਂ ਅੱਜ ਕਿਸੇ ਚੀਜ਼ ਨੂੰ ਅਸੀਂ ਪਾਣੀ ਹੈਗਾ, ਉਹਨੂੰ ਪਾਣੀ ਵੀ ਕਹਿੰਦੇ ਆ, ਉਹਨੂੰ ਨੀਰ ਵੀ ਕਹਿੰਦੇ ਆ, ਉਹਨੂੰ ਵਾਟਰ ਵੀ ਕਹਿੰਦੇ ਆ, ਉਹਨੂੰ ਬੜੇ ਅਲੱਗ ਨਾਵਾਂ ਦੇ ਨਾਲ ਅਸੀਂ ਪੁਕਾਰਦੇ ਹਾਂ। ਇਸ ਤਰ੍ਹਾਂ ਟਾਈਮ ਦੇ ਨਾਲ ਚੀਜ਼ਾਂ ਦੇ ਨਾਮ ਹੈਗੇ। ਉਹਨਾਂ ਸ਼ਕਤੀਆਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਉਹਦੇ ਅੰਦਰ, ਉਹਦੇ ਅਧੀਨ ਪਾਵਰ ਕੀ ਹੈਗੀ ਹੈ। ਸੋ ਇਹ ਜਿਹੜੀਆਂ ਸ਼ਕਤੀਆਂ ਹੈਗੀਆਂ ਹੈਗੀਆਂ ਪ੍ਰਾਣ ਸ਼ਕਤੀ ਹੈ ਜਿਹੜੀ, ਇਸ ਨੂੰ ਅਸੀਂ ਵਿਸ਼ਨੂੰ ਕਹਿੰਦੇ ਆ। ਤੇ ਜਿਹੜੀ ਇੱਕ ਸ਼ਕਤੀ ਹੈਗੀ ਆ ਬ੍ਰਹਮਾ, ਉਹ ਦਿਨ ਦੇ ਟਾਈਮ ਜਦੋਂ ਹਾਰਡ ਅਸੀਂ ਵਰਕ ਕਰਕੇ ਕ੍ਰੀਏਸ਼ਨ ਕੁਛ ਕਰਦੇ ਆ, ਤੇ ਇੱਕ ਸ਼ਿਵ ਐਨਰਜੀ ਹੈ ਜਿਸ ਵਕਤ ਅਸੀਂ ਸੌਂ ਜਾਂਦੇ ਆ। ਹੁਣ ਅੱਜ ਅਸੀਂ ਗੱਲ ਕਰ ਰਹੇ ਹਾਂ ਪ੍ਰਾਣ ਸ਼ਕਤੀ ਦੀ, ਜਾਣੀ ਉਹ ਮੱਧਮ ਵਾਲੀ ਸ਼ਕਤੀ ਜਿਹੜੀ ਸਾਡੇ ਸਰੀਰ ਦੇ ਵਿੱਚ ਇੱਕ ਬ੍ਰਿਜ ਹੈਗਾ ਆ ਸਾਡੇ ਜਿੰਦਾ ਹੋਣ ਦਾ, ਤੇ ਸਾਡੇ ਇਸ ਸਰੀਰ ਦੇ ਵਿੱਚ ਜਦੋਂ ਅਸੀਂ ਜਿੰਦਾ ਨਹੀਂ ਹੈਗੇ, ਉਹ ਪ੍ਰਾਣ ਜਿਹੜੇ ਆ ਉਹ ਨਹੀਂ ਰਹਿੰਦੇ। ਹੁਣ ਇਹ ਜਿਹੜੀ ਪ੍ਰਾਣ ਸ਼ਕਤੀ ਜਿਹੜੀ ਹੈਗੀ ਆ, ਇਹ ਜਿਹੜੀ ਜਿੰਨੀ ਵੀ ਆਪਾਂ ਡੀਪ ਲੈਂਦੇ ਆ ਇਹਨੂੰ, ਉਨਾ ਸਾਡੇ ਸਰੀਰ ਨੂੰ ਇਹ ਤੰਦਰੁਸਤ ਕਰਦੀ ਹੈ। ਤੁਸੀਂ ਅਕਸਰ ਇੱਕ ਹੋਰ ਵੀ ਕਹਾਣੀ ਸੁਣੀ ਹੋਣੀ ਹੈ ਜਿਹਨੂੰ ਅਸੀਂ ਕਹਿੰਦੇ ਆ ਲਫ਼ਜ਼ ਹੈ ਪੌਣਾਹਾਰੀ।
ਉਹ ਪੌਣਾਹਾਰੀ ਦਾ ਮਤਲਬ ਇਹੀ ਹੈ ਪਵਨ ਆਹਾਰੀ, ਜਿਹੜਾ ਬੰਦਾ ਪਵਨ ਦਾ ਆਹਾਰ ਕਰਦਾ ਆ, ਉਸ ਨੂੰ ਭੋਜਨ ਦੀ ਜ਼ਰੂਰਤ ਨਹੀਂ ਪੈਂਦੀ। ਸੋ ਇਸ ਕਰਕੇ ਇਸ ਪ੍ਰਾਣ ਸ਼ਕਤੀ ਨੂੰ ਜਦੋਂ ਅਸੀਂ ਆਪਣੇ ਅੰਦਰ ਡੀਪ ਲੈਂਦੇ ਆ, ਇਹਨੂੰ ਡੀਪ ਅੰਦਰ ਫਿਰ ਹੋਲਡ ਕਰਦੇ ਆ। ਯੋਗ ਦੇ ਵਿੱਚ ਇਹ ਵਿਧੀ ਹੈਗੀ ਹੈ ਅਲੱਗ-ਅਲੱਗ ਜਿਹੜੇ ਨਾਸਾਂ ਦੇ ਅਲੱਗ-ਅਲੱਗ ਪੋਰਾਂ ਦੇ ਤੋਂ ਅਲੱਗ-ਅਲੱਗ ਤਰੀਕੇ ਦੇ ਨਾਲ, ਇਹ ਵੀ ਇੱਕ ਬਹੁਤ ਵੱਡਾ ਵਿਗਿਆਨ ਹੈ। ਸੋ ਮੇਕ ਸ਼ੋਰ ਜਦੋਂ ਤੁਸੀਂ ਇਹ ਇਹ ਸਾਹ ਸਾਹ ਲੈਂਦੇ ਆ ਤੇ ਉਸ ਦੇ ਵਿੱਚ ਇੱਕ ਜੀਵਨ ਸ਼ਕਤੀ, ਜਿੰਦਾ ਜੀਵਨ ਸ਼ਕਤੀ, ਪ੍ਰਾਣ ਸ਼ਕਤੀ ਤੁਹਾਡੇ ਅੰਦਰ ਜਾਂਦੀ ਹੈ, ਜਿਸ ਦੇ ਵਿੱਚ ਇੱਕ ਬਹੁਤ ਵੱਡੀ ਪਾਵਰ ਹੈ। ਉਸ ਪਾਵਰ ਨੂੰ ਮਹਿਸੂਸ ਕਰਨਾ ਸ਼ੁਰੂ ਕਰੋ। ਤੁਸੀਂ ਬਹੁਤ ਆਪਣੇ ਅੰਦਰ ਇੱਕ ਅਲੱਗ ਫੀਲਿੰਗ ਜਿਹੜੀਆਂ ਉਹ ਜਗਦੀਆਂ ਮਹਿਸੂਸ ਕਰੋਗੇ। ਧੰਨਵਾਦ।